ਜਾ ਰਹੀ ਹੈ ਪੂਰੀ ਜਗਤ ਹੈ ਜਾਰੀ ਹੈ ਬਿਲਕੁਲ ਸੇਖ ਸੋ ਨਾ ਤਾਂ ਜਿਹੜੀ ਜੀ ਮੈਂ ਤੁਹਾਡੇ ਹੱਥੋਂ ਕੰਮ ਕੁਲਵਾ ਮੈਂ ਨੰਨ ਦੋਮਾ ਸ਼ੋਰਟ ਕਰ ਲੈਂਦਾ ਮੋਰ ਸੁਪਰਮਾਰਕਟ ਦੇ ਵੀ ਲੈਣੇ ਮੋਰ ਸੁਪਰਮਾਰਕਟ ਦੇ ਵਿੱਚ ਸ਼ਾਪਿੰਗ ਕਰਨ ਆਏ ਸੀ ਤੇ ਜਦ ਬਾਹਰ ਨਿਕਲੇ ਆਪਣੀ ਗੱਡੀ 'ਚ ਬੈਠਣ ਲੱਗੇ ਤਾਂ ਉਸ ਟਾਈਮ ਤੇ ਤਿੰਨ ਮੁੰਡੇ ਪਿੱਛੋਂ ਆਏ ਜਿਨ੍ਹਾਂ ਦੀ ਉਮਰ ਕਰੀ 25-26 ਸਾਲ ਲੱਗ ਰਹੀ ਹੈ ਤਾਂ ਉਹਨਾਂ ਨੇ ਉਹਨਾਂ ਨੂੰ ਧੱਕੇ ਨਾਲ ਗੱਡੀ ਦੇ ਵਿੱਚ ਉਹਨਾਂ ਦੀ ਗੱਡੀ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ ਜਦ ਡਾਕਟਰ ਸਾਹਿਬ ਨੇ ਰਜਿਸਟ ਕੀਤਾ ਤਾਂ ਉਹਨਾਂ ਚੋਂ ਇੱਕ ਬੰਦੇ ਨੇ ਫਾਇਰ ਕੀਤਾ ਜਿਹੜਾ ਕਿ ਡਾਕਟਰ ਸਾਹਿਬ ਦੇ ਰਾਈਟ ਪੈਰ ਦੇ ਵਿੱਚ ਜਾ ਕੇ ਲੱਗਿਆ ਜੀ ਤੇ ਉਹ ਹੁਣ ਹਸਪੀਟਲ ਐਡਮਿਟ ਨੇ ਉਹਨਾਂ ਦੇ ਬਿਆਨ ਲੈ ਰਹੇ ਆ ਤੇ ਉਸ ਅਕੋਰਡਿੰਗ ਐਫਆਈਆਰ ਕਰਾਗੇ ਜੀ ਜੀ ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ ਡਾਕਟਰ ਸਾਹਿਬ ਦੇ ਬਿਆਨਾਂ ਤੋਂ ਕਲੈਰਿਟੀ ਹੋਏਗੀ ਸੈਕੰਡਲੀ ਸਾਡੀ ਇਨਵੈਸਟੀਗੇਸ਼ਨ ਤੋਂ ਵੀ ਹੋਰ ਕਲੈਰਿਟੀ ਹੋਏਗੀ ਸਾਡੀ ਐਫਐਸਐਲ ਟੀਮ ਨੇ ਆ ਕੇ ਵੀ ਇੱਥੋਂ ਸਾਰਾ ਆਪਣਾ ਸਾਇੰਟਿਫਿਕ ਮੈਥਡਸ ਦੇ ਨਾਲ ਕਲੈਕਸ਼ਨ ਕੀਤੀ ਹੈ ਐਵਿਡੈਂਸ ਦੀ ਤੇ ਸੈਕੰਡਲੀ ਸਾਡੀਆਂ ਟੀਮਸ ਆਲਰੇਡੀ ਲੱਗੀਆਂ ਨੇ ਜਿਹੜੀਆਂ ਕਿ ਬੰਦਿਆਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਜੀ ਹਜੇ ਇੱਕੋ ਫਾਇਰ ਦਾ ਹੀ ਕਲੈਰਿਟੀ ਹੋਈ ਹੈ ਮੈਡਮ ਕੀ ਨਾਮ ਹੈ ਡਾਕਟਰ ਦਾ ਡਾਕਟਰ ਰਾਹੁਲ ਸੂਤਰੀ ਦੇ ਮਕਸਦ ਨੇ ਉਹ ਕਿਡਨੀ ਹਸਪੀਟਲ ਦੇ ਵਿੱਚ ਕੰਮ ਕਰਦੇ ਐਸ ਹਲਾਤੀ ਉਹਨਾਂ ਨੇ ਕਿਸੇ ਗੁੱਲ ਦੇ ਉਹਨਾਂ ਦੇ ਸੱਜੇ ਪੈਰ ਦੇ ਵਿੱਚ ਗੋਲੀ ਲੱਗੀ ਆਊਟ ਆਫ ਡੇਂਜਰ ਨੇ ਇਸ ਟਾਈਮ ਤੇ ਜੀ ਡਾਕਟਰ ਸਾਹਿਬ ਇੱਥੇ ਮਾਰਕੀਟ ਚ ਆਇਆ ਵੈਸੇ ਇਸ ਦੇ ਖਦੇਸ਼ ਨਹੀਂ ਆ ਮੈਂ ਤੁਹਾਨੂੰ ਦੱਸਿਆ ਇੱਥੇ ਮੋਰ ਸੁਪਰਮਾਰਕਟ ਹੈ ਇੱਥੇ ਸ਼ਾਪਿੰਗ ਕਰਦੇ ਜੀ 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 ਸੀਸੀਟੀਵੀ ਵਗੈਰਾ ਦੇਖੀ ਹਾਂਜੀ ਬਿਲਕੁਲ ਜੀ ਚੈੱਕ ਕਰ ਰਹੇ ਹਾਂ ਜੀ ਸਾਰੇ ਸੀਸੀਟੀਵੀ ਇਸ ਸੀਸੀਟੀਵੀ ਵਿੱਚ ਕਿੰਨੇ ਜਣੇ ਆ ਰਹੇ ਮੈਡਮ ਜੀ ਤਿੰਨ ਜਣੇ ਆ ਰਹੇ ਜੀ ਤਿੰਨ ਜਣੇ ਆ ਰਹੇ ਠੀਕ